ਪਿਛਲੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਹੈ ਤੇ ਹੁਣ ਉਸਨੇ ਇੱਕ ਨਵਾਂ ਵਿਵਾਦ ਛੇੜ ਲਿਆ। ਜਿਹੜੀ ਪਹਿਲਾਂ ਉਸਨੇ ਇੰਟਰਵਿਊ ਦਿੱਤੀ, ਉਸ ਦੇ ਵਿੱਚ ਉਸਨੇ ਆਪਣੇ ਪੁਰਾਣੇ ਘਰ ਵਾਲੇ, ਜਿਸ ਤੋਂ ਉਸਨੇ ਤਲਾਕ ਲੈ ਲਿਆ, ਉਸ ਦਾ ਜ਼ਿਕਰ ਕੀਤਾ ਸੀ, ਜਿਸ ਦੇ ਵਿੱਚ ਉਸਨੇ ਆਪਣੇ ਘਰ ਵਾਲੇ ਪੁਰਾਣੇ ਦੇ ਉੱਪਰ ਇਹ ਦੋਸ਼ ਲਾਏ ਸੀ ਕਿ ਉਹਨੂੰ ਜਿਹੜਾ ਗੁੰਮਰਾਹ ਕਰਕੇ ਜਿਹੜਾ ਉਸਦੇ ਨਾਲ ਵਿਆਹ ਕਰਵਾਇਆ ਗਿਆ, ਉਸ ਨੂੰ ਗਲਤਫਹਿਮੀ ਦੇ ਵਿੱਚ ਰੱਖ ਕੇ ਉਸਦੇ ਪੁਰਾਣੇ ਘਰ ਵਾਲੇ ਨੇ ਵਿਆਹ ਕਰਵਾਇਆ, ਕਿਉਂਕਿ ਉਹ ਕਹਿੰਦਾ ਸੀ ਕਿ ਉਹ ਸਰਕਾਰੀ ਅਧਿਆਪਕ ਲੱਗਾ ਹੋਇਆ, ਪਰ ਉਹ ਪ੍ਰਾਈਵੇਟ ਅਧਿਆਪਕ ਲੱਗਾ ਹੋਇਆ ਸੀ, ਕੰਟਰੈਕਟ ਬੇਸ ਤੇ ਲੱਗਾ ਹੋਇਆ ਸੀ। ਜਦੋਂ ਉਸ ਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਉਸਨੇ ਘਰ ਵਾਲੇ ਤੋਂ ਤਲਾਕ ਲੈ ਲਿਆ। ਉਦੋਂ ਹੀ ਲੋਕਾਂ ਨੇ ਉਸਦੇ ਉੱਤੇ ਕਾਫੀ ਜ਼ਿਆਦਾ ਆਰੋਪ ਲਾਏ ਸੀ ਕਿ ਸਿਰਫ ਇਹ ਪੈਸੇ ਦੀ ਪੁਜਾਰਨ ਆ ਕੁੜੀ ਤੇ ਪੈਸੇ ਦੇ ਲਾਲਚ ਦੇ ਵਿੱਚ ਹੀ ਇਸਨੇ ਚਿੱਟਾ ਵੇਚਿਆ। ਜਦੋਂ ਇਹ ਗੱਲ ਹੋਈ, ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ, ਜਿਹੜੀ ਕੁੜੀ ਦੇ ਘਰ ਵਾਲੇ ਦੇ ਨਾਲ ਨਜਾਇਜ਼ ਸਬੰਧ ਇਸ ਕੁੜੀ ਦੇ ਥਾਰ ਵਾਲੀ ਦੇ ਦੱਸੇ ਜਾ ਰਹੇ ਆ, ਉਸ ਕੁੜੀ ਨੇ ਵੀ ਇਸ ਤੇ ਇਲਜ਼ਾਮ ਲਾਏ ਸੀ ਕਿ ਇਸਨੇ ਜਿਹੜਾ ਆਪਣਾ ਪੁਰਾਣਾ ਘਰ ਵਾਲਾ, ਉਸਨੇ ਇਸ ਨੂੰ ਪੜ੍ਹਾ ਲਿਖਾ ਕੇ ਨੌਕਰੀ ਦੇ ਕਾਬਲ ਕੀਤਾ, ਪਰ ਬਾਅਦ ਦੇ ਵਿੱਚ ਜਦੋਂ ਇਹ ਨੌਕਰੀ ਤੇ ਲੱਗ ਗਈ ਤੇ ਉਸਨੇ ਇਸ ਨੂੰ ਇੱਕ ਐਸਐਚਓ ਦੇ ਨਾਲ ਰੰਗੇ ਹੱਥੀਂ ਨਜਾਇਜ਼ ਜਿਹੜੇ ਸਬੰਧ ਬਣਾਉਂਦੇ ਫੜ ਲਿਆ ਸੀ। ਇਸ ਕਰਕੇ ਉਸ ਮੁੰਡੇ ਨੇ ਤਲਾਕ ਲਿਆ ਤੇ ਉਸ ਤੋਂ ਇਸਨੇ ਮੋਟੀ ਰਕਮ ਲੈ ਕੇ ਉਸ ਤੋਂ ਤਲਾਕ ਲਿਆ ਤੇ ਉਸ ਨੂੰ ਬਰਬਾਦ ਕਰ ਦਿੱਤਾ। ਹਾਲਾਂਕਿ ਉਸਨੇ ਹੀ ਇਸ ਨੂੰ ਪੜ੍ਹਾ ਲਿਖਾ ਕੇ, ਤਿਆਰੀ ਕਰਵਾ ਕੇ ਸਰਕਾਰੀ ਨੌਕਰੀ ਦੇ ਕਾਬਲ ਬਣਾਇਆ ਸੀ। ਪਰ ਜਦੋਂ ਇਸਨੇ ਆਪਣੇ ਇੰਟਰਵਿਊ ਦੇ ਵਿੱਚ ਉਸ ਤੇ ਸਿੱਧੇ ਆਰੋਪ ਘਰ ਵਾਲੇ ਤੇ ਲਾਏ, ਉਸ ਤੋਂ ਬਾਅਦ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਪੁਰਾਣਾ ਘਰ ਵਾਲਾ ਵੀ ਸਾਹਮਣੇ ਆਵੇ, ਉਹ ਦੱਸੇ ਕਿ ਆਖਰ ਸੱਚਾਈ ਕੀ ਆ। ਤੁਹਾਨੂੰ ਹੁਣ ਇਹ ਗੱਲ ਦੱਸ ਦਿੰਨੇ ਆ ਕਿ ਉਸ ਦੇ ਨਾਲ ਸੰਪਰਕ ਕੀਤਾ ਗਿਆ, ਇਸ ਦੇ ਪੁਰਾਣੇ ਘਰ ਵਾਲੇ ਦੇ ਨਾਲ ਸੰਪਰਕ ਕੀਤਾ ਗਿਆ, ਜਿਹਦਾ ਕਿ ਹੁਣ ਵਿਆਹ ਹੋ ਚੁੱਕਿਆ। ਉਸ ਦੇ ਨਾਲ ਸੰਪਰਕ ਕਰਨ ਤੋਂ ਬਾਅਦ ਉਸਨੇ ਕਿਹਾ ਕਿ ਹੁਣ ਉਹ ਇੱਕ ਨਵੇਂ ਵਿਵਾਦ ਦੇ ਵਿੱਚ ਨਹੀਂ ਛਿੜਨਾ ਚਾਹੁੰਦਾ, ਉਹ ਸਾਹਮਣੇ ਨਹੀਂ।